जो हमारे भारत की पीछे। नीचे। धन्यवाद। Left side. कमर के आसपास पाँव जाते हुए कुछ पल ऐसे ही विश्राम करें। धीरे धीरे ऊपर लेकर जाएंगे।
ਜ਼ਿੰਦਗੀ ਦੇ ਵਿੱਚ ਆਪਣੀਆਂ ਹਰ ਤਰ੍ਹਾਂ ਦੀਆਂ ਔਖੀਆਂ ਤੋਂ ਔਖੀਆਂ ਮੰਜ਼ਿਲਾਂ ਵੀ ਸਰ ਕਰ ਸਕਦੇ ਹਾਂ। ਸੋ ਅੱਜ ਇਸ
ਅੱਜ ਐੱਸ ਡੀ ਕਾਲਜ ਬਰਨਾਲਾ ਦੇ ਇਸ ਪ੍ਰਾਂਗਣ ਦੇ ਵਿੱਚ ਯੋਗ ਦਿਵਸ ਦੇ ਉੱਪਰ ਯੋਗਾ ਸੈਸ਼ਨ ਲਿਆ। ਕਰੀਬ ਦੋ ਸੌ ਸਟੂਡੈਂਟਸ ਨੇ ਔਰ ਵੱਖ-ਵੱਖ ਕਾਲਜਾਂ ਤੋਂ ਆਏ ਹੋਏ ਟੀਚਰ ਸਾਹਿਬਾਨ ਨੇ, ਪ੍ਰਿੰਸੀਪਲ ਮੈਮ, ਇਹਨਾਂ ਦੇ ਕੋਆਰਡੀਨੇਟਰਸ, ਐਨਸੀਸੀ ਦੇ ਕੋਆਰਡੀਨੇਟਰਸ, ਸਪੋਰਟਸ ਕੋਆਰਡੀਨੇਟਰਸ ਇੱਥੇ ਸਾਰੇ ਹਾਜ਼ਰ ਸਨ। ਉਹਨਾਂ ਨੇ ਬਹੁਤ ਹੀ ਅੱਛੇ ਢੰਗ ਨਾਲ ਯੋਗ ਆਸਨ ਕੀਤੇ, ਪ੍ਰਾਣਾਯਾਮ ਕੀਤਾ, ਧਿਆਨ ਕੀਤਾ। ਧਿਆਨ ਕਰਨ ਤੋਂ ਬਾਅਦ ਸਾਰਿਆਂ ਨੇ ਹੀ ਇੱਕ ਚੀਜ਼ ਫੀਲ ਕੀਤੀ ਕਿ ਮਨ ਸ਼ਾਂਤ ਹੋ ਗਿਆ। ਅੱਜ ਦੇ ਇਸ ਦੌੜ ਭਰੀ ਜ਼ਿੰਦਗੀ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਸਾਡੇ ਮਨ ਨੂੰ ਸ਼ਾਂਤ ਕਰਨਾ। ਇਹ ਅਸ਼ਾਂਤ ਮਨ ਦੇ ਹੀ ਨਤੀਜੇ ਹਨ ਕਿ ਅੱਜ ਸਾਰੇ ਸੰਸਾਰ ਦੇ ਵਿੱਚ ਉਥਲ-ਪੁਥਲ ਮੱਚੀ ਹੋਈ ਹੈ। ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਕਹਿੰਦੇ ਹਨ, ਧਿਆਨ ਇੱਕ ਹੀ ਵਿਧੀ ਹੈ ਜਿਹਦੇ ਨਾਲ ਅਸੀਂ ਆਪਣਾ ਮਨ ਸ਼ਾਂਤ ਕਰ ਸਕਦੇ ਹਾਂ, ਜਿਸ ਦੇ ਨਾਲ ਕਿ ਪੂਰੇ ਸੰਸਾਰ ਦੇ ਵਿੱਚ ਸ਼ਾਂਤੀ ਹੋ ਸਕਦੀ ਹੈ। ਜਦੋਂ ਇੱਕ ਨੈਗੇਟਿਵ ਇਮੋਸ਼ਨ ਕਿਤੇ ਵੀ ਕੁਝ ਫੈਲਦਾ ਹੈ, ਉਹ ਸਾਨੂੰ ਇਫੈਕਟ ਕਰਦਾ ਹੈ, ਤਾਂ ਸਾਡਾ ਕੀਤਾ ਹੋਇਆ ਧਿਆਨ ਵੀ ਪੂਰੇ ਸੰਸਾਰ ਤੇ ਹੀ ਇਫੈਕਟ ਕਰਦਾ ਹੈ। ਤਾਂ ਸਾਨੂੰ ਸਾਰਿਆਂ ਨੂੰ ਮਿਲ ਕੇ ਯੋਗ, ਪ੍ਰਾਣਾਯਾਮ ਅਤੇ ਧਿਆਨ ਕਰਨਾ ਚਾਹੀਦਾ ਹੈ। ਅੱਜ ਇੱਥੇ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ। ਬਹੁਤ ਅੱਛੇ ਤਰੀਕੇ ਨਾਲ ਐੱਸ ਡੀ ਕਾਲਜ ਬਰਨਾਲਾ ਨੇ ਆਰਗੇਨਾਈਜ਼ ਕੀਤਾ ਹੋਇਆ ਸੀ ਇਸ ਇਵੈਂਟ ਨੂੰ। ਬਹੁਤ ਅੱਛੀ ਤਰ੍ਹਾਂ ਨਾਲ ਸਾਰੇ ਪਾਰਟਿਸਪੈਂਟ ਨੇ ਪਾਰਟਿਸਿਪੇਟ ਕੀਤਾ। Thank you.
ਸਾਡੇ ਛੇ ਯੂਨਿਟਸ ਨੇ। ਅੱਜ ਅਸੀਂ ਇੰਟਰਨੈਸ਼ਨਲ ਯੋਗਾ ਡੇ ਦੇ ਉੱਤੇ ਅ, ਵ- ਅ, ਜਿਹੜਾ ਭਾਰਤ ਸਰਕਾਰ ਦੀ ਇੱਕ ਮੁਹਿੰਮ ਹੈ ਅੱਜ ਦੇ ਦਿਨ ਦੇ ਉੱਤੇ ਵਨ ਅਰਥ ਵਨ ਹੈਲਥ ਦੇ ਤਹਿਤ ਅਸੀਂ ਕਿ ਇੱਥੇ ਜਿਹੜਾ ਯੋਗਾ ਡੇ ਮਨਾਇਆ, ਇੰਟਰਨੈਸ਼ਨਲ ਯੋਗਾ ਡੇ, ਜਿਸ ਦੇ ਵਿੱਚ ਸਾਡੇ ਇੱਥੇ ਦੇ ਬੜੇ ਨਾਮਵਰ ਯੋਗਾ ਐਕਸਪਰਟ ਸ਼੍ਰੀ ਕ੍ਰਿਸ਼ਨ ਪ੍ਰਤਾਪ ਜੀ, ਉਹਨਾਂ ਨੇ ਸਾਡੇ ਵੋਲੰਟੀਅਰਸ ਨੂੰ, ਐਨਐਸਐਸ ਵੋਲੰਟੀਅਰਸ, ਤਕਰੀਬਨ ਸਾਡੇ ਕੋਲ ਡੇਢ ਸੌ ਵੋਲੰਟੀਅਰ ਸੀਗੇ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਲਿਆ। ਉਹਨਾਂ ਨੇ ਵੱਖ-ਵੱਖ ਆਸਨਾਂ ਬਾਰੇ ਦੱਸਿਆ। ਸਾਡੇ ਅ, ਵਿਦਿਆਰਥੀਆਂ ਨੇ ਬਹੁਤ ਉਤਸ਼ਾਹ ਨਾਲ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਤੇ ਅ, ਇਸ ਦੇ ਵਿੱਚ ਪ੍ਰੋਗਰਾਮ ਅਫਸਰਸ ਤੋਂ ਇਲਾਵਾ ਬਹੁਤ ਸਾਡੇ ਐਨਸੀਸੀ ਦੇ ਕੈਡੇਟਸ ਤੇ ਸਾਡੇ ਸਪੋਰਟਸ ਡਿਪਾਰਟਮੈਂਟ ਦੇ ਜਿਹੜੇ ਵਿਦਿਆਰਥੀ, ਉਹਨਾਂ ਨੇ ਵੀ ਹਿੱਸਾ ਲਿਆ। ਪ੍ਰਿੰਸੀਪਲ ਮੈਡਮ ਡਾਕਟਰ ਰਮਾ ਸ਼ਰਮਾ, ਉਹਨਾਂ ਨੇ ਵੀ ਇਸ ਦੇ ਵਿੱਚ ਸਾਡੇ ਕੈਂਪ ਦੇ ਵਿੱਚ ਹਿੱਸਾ ਆ ਕੇ ਸਾਡੀ ਹੌਸਲਾ ਅਫਜ਼ਾਈ ਕੀਤੀ ਤੇ ਯੋਗਾ ਦਾ ਜਿਹੜਾ ਹੈ ਸਾਰੀਆਂ ਕਿਰਿਆਵਾਂ ਦੇ ਵਿੱਚ ਵੀ ਹਿੱਸਾ ਲਿਆ ਉਹਨਾਂ ਨੇ। ਸਾਡੀ ਅਸ- ਮੈਂ ਅ, ਸਾਡੀ ਮਾਣਯੋਗ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਹੱਲਾਸ਼ੇਰੀ ਦੇ ਨਾਲ ਅਸੀਂ NSS Department ਜਿਹੜਾ ਸਾਰੀ ਐਕਟੀਵਿਟੀਜ਼ ਕਰ ਰਿਹਾ ਹੈ। ਜਿਹੜਾ ਕੁਝ ਵੀ ਸਾਨੂੰ ਦਿਸ਼ਾ ਨਿਰਦੇਸ਼ ਮਿਲਦਾ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ, ਪੰਜਾਬੀ ਯੂਨੀਵਰਸਿਟੀ ਵੱਲੋਂ ਅ, ਜਾਂ ਸਾਨੂੰ ਲੱਗਦਾ ਹੈ ਸੋਸ਼ਲ ਐਕਟੀਵਿਟੀਜ਼ ਜਿੰਨੀਆਂ ਵੀ ਇੱਥੇ ਕੀਤੀਆਂ ਜਾ ਸਕਦੀਆਂ ਨੇ, ਅਸੀਂ ਸਾਡਾ ਡਿਪਾਰਟਮੈਂਟ ਬਹੁਤ ਐਕਟਿਵ ਡਿਪਾਰਟਮੈਂਟ ਹੈ ਸ਼ੁਰੂ ਤੋਂ ਹੀ ਤੇ ਲਗਾਤਾਰ ਜਿਹੜਾ ਹੈ ਸਰਗਰਮੀਆਂ ਦੇ ਵਿੱਚ ਹਿੱਸਾ ਲੈ ਰਿਹਾ ਹੈ ਤੇ ਅਸੀਂ ਹਰ ਐਕਟੀਵਿਟੀ ਜਿਹੜਾ ਹੈ ਉਹ ਬੜੇ ਉਤਸ਼ਾਹ ਦੇ ਨਾਲ ਤੇ ਬੜੇ ਹੌਸਲੇ ਦੇ ਨਾਲ, ਵਲੰਟੀਅਰਸ ਦੇ ਨਾਲ ਸਹਿਯੋਗ ਦੇ ਨਾਲ ਸਾਰੇ ਪ੍ਰੋਗਰਾਮ ਅਫਸਰ ਰਲ ਕੇ ਇਹ ਮਨਾਉਂਦੇ ਆ ਜੀ।
ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਐਸਡੀ ਕਾਲਜ ਦੀ ਬੀਏ ਸੈਕੰਡ ਈਅਰ ਦੀ ਵਿਦਿਆਰਥਣ ਹਾਂ। ਮੈਂ ਸੈਕੰਡ ਈਅਰ ਦੀ ਐਨਸੀਸੀ ਦੀ ਕੈਡੇਟ ਵੀ ਹਾਂ ਤੇ ਅੱਜ ਇੱਕੀ ਜੂਨ ਦੋ ਹਜ਼ਾਰ ਪੱਚੀ, ਅੱਜ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਟ ਕੀਤਾ ਗਿਆ ਇੱਥੇ ਤੇ ਇਸ ਸੰਬੰਧ ਵਿੱਚ ਸਾਨੂੰ ਤਿੰਨ ਟ੍ਰੇਨਰ ਆਏ ਸੀ ਸਾਡੇ, ਜੋ ਕਿ ਸਾਨੂੰ ਯੋਗ ਆਸਨ ਅ, ਕਰਨ ਨੂੰ ਕਹਿ ਰਹੇ ਸੀਗੇ। ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਯੋਗ ਆਸਨ ਕਰਨ ਲਈ, ਉਹਨੂੰ ਯੋਗਾ ਨੂੰ ਡੇਲੀ ਲਾਈਫ 'ਚ ਲਿਆਉਣ ਲਈ, ਤਾਂ ਜੋ ਆਪਣੀ ਹੈਲਥ ਅ, ਚੰਗੀ ਰਹਿ ਸਕੇ। ਆਪਾਂ ਨੂੰ ਹਰ ਹਰ ਰੋਜ਼ ਯੋਗਾ ਕਰਨਾ ਚਾਹੀਦਾ ਤਾਂ ਜੋ ਆਪਣੀ ਸਿਹਤ ਆ ਉਹ ਚੰਗੀ ਰਹੇ। ਤੇ ਮੈਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਦੀ ਹਾਂ ਵੀ ਜੋ ਵੀ ਅ, ਲੋਕ ਨੇ, ਜੇ ਬੱਚੇ, ਬੁੱਢੇ, ਸਾਰੇ ਜਵਾਨ ਜੋ ਵੀ ਨੇਗੇ, ਸਾਰੇ ਆਪਣਾ ਯੋਗਾ ਰੋ ਹਰ ਰੋਜ਼ ਕਰਿਆ ਕਰਨ।
ਕੀ ਨਾਮ ਹੈ?
ਮੇਰਾ ਨਾਮ ਖੁਆਹਿਸ਼ ਰਹਿਲ ਹੈ। ਅਸੀਂ ਸੈਕਰਡ ਹਾਰਟ ਕਨਵੈਂਟ ਸਕੂਲ ਤੋਂ ਐਨਸੀਸੀ ਕੈਡੇਟਸ ਹਾਂ। ਸਾਨੂੰ ਅੱਜ ਬਹੁਤ ਅੱਛਾ ਲੱਗਿਆ ਕਿ ਐਸਡੀ ਕਾਲਜ ਨੇ ਸਾਡੇ ਲਈ ਇੰਨਾ ਅੱਛਾ ਇੰਤਜ਼ਾਮ ਕੀਤਾ, ਕਿਉਂਕਿ ਅੱਜ ਸਾਡਾ ਇੰਟਰਨੈਸ਼ਨਲ ਯੋਗਾ ਡੇ ਹੈ। ਯੋਗਾ ਆਪਣੀ ਜ਼ਿੰਦਗੀ ਦਾ ਇੱਕ ਇਹੋ ਜਿਹਾ ਪਾਰਟ ਬਣਨਾ ਚਾਹੀਦਾ ਹੈ ਤਾਂ ਕਿ ਅਸੀਂ ਸਾਰੇ ਹੈਲਦੀ ਰਹਿ ਸਕੀਏ। ਸਾਨੂੰ ਸਿਹਤ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਸਾਨੂੰ ਜੇ ਅੱਛਾ ਫਿਊਚਰ ਚਾਹੀਦਾ ਹੈ ਤਾਂ ਸਿਹਤ ਦੀ ਆਪਾਂ ਨੂੰ ਬਹੁਤ ਜ਼ਰੂਰਤ ਹੈ, ਕਿਉਂਕਿ sound mind is in a sound body. ਆਪਾਂ ਜੇ ਵਧੀਆ ਹੈਲਥ 'ਚ ਹੁੰਦੇ ਆ ਤਾਂ ਆਪਾਂ ਆਪਣੇ ਦਿਮਾਗ ਨੂੰ ਵੀ ਫਰੈਸ਼ ਰੱਖ ਸਕਦੇ ਹਾਂ ਤੇ ਆਪਾਂ ਇੱਧਰ ਉੱਧਰ ਡਿਸਟਰੈਕਟਡ ਨਹੀਂ ਰਹਾਂਗੇ। ਤਾਂ ਮੈਂ ਕਹਿੰਦੀ ਹਾਂ ਕਿ ਆਪਾਂ ਸਾਰਿਆਂ ਨੂੰ ਐਟਲੀਸਟ ਦਿਨ ਦੇ ਵਿੱਚ ਸਵੇਰੇ ਉੱਠ ਕੇ ਯੋਗਾ ਨੂੰ ਆਪਣਾ ਪਾਰਟ ਜ਼ਰੂਰ ਬਣਾਉਣਾ ਚਾਹੀਦਾ ਹੈ। ਜੀ, ਅਸੀਂ ਪਹਿਲਾਂ ਵੀ ਕਰਦੇ ਹਾਂ। ਸਪੈਸ਼ਲੀ ਮੇਰੇ ਘਰੇ ਤਾਂ ਅਸੀਂ ਮੋਸਟਲੀ ਲਾਈਕ ਰੈਗੂਲਰ ਬੇਸਿਸ ਤੇ ਯੋਗਾ ਹੁੰਦਾ ਹੀ ਹੈ। ਅ, ਸਾਡੇ ਮਤਲਬ ਮੰਨਿਆ ਜਾਂਦਾ ਹੈ ਕਿ ਜੇ ਯੋਗਾ ਆਪਾਂ ਕਰਦੇ ਹਾਂ ਤਾਂ ਆਪਣਾ ਬਾਡੀ ਵੀ ਫਿਟ ਰਹਿੰਦੀ ਹੈ, ਨਾਲੇ ਆਪਣਾ ਮਾਈਂਡ ਵੀ ਹੈਲਦੀ ਰਹਿੰਦਾ ਹੈ।